U P Police constable ਦੀਆਂ ਸੱਠ ਹਜ਼ਾਰ ਦੋ ਸੌ ਚੁਤਾਲੀ ਅਸਾਮੀਆਂ ਦੀ ਭਰਤੀ ਲਈ ਦੋ ਦਿਨਾਂ ਪ੍ਰੀਖਿਆ ਹੋ ਰਹੀ ਹੈ। ਇਸ ਵਿੱਚ ਅਠਤਾਲੀ ਲੱਖ ਤੋਂ ਵੱਧ ਉਮੀਦਵਾਰ ਬੈਠ ਰਹੇ ਨੇ। ਪਹਿਲੇ ਦਿਨ ਸਤਾਰਾਂ ਫਰਵਰੀ ਨੂੰ ਕਈ ਕੇਂਦਰਾਂ ਤੇ ਪ੍ਰੀਖਿਆ ਹੋਈ ਹੈ। ਇਸ ਵਿਚਾਲੇ ਇੱਕ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ ਹੈ। ਕਨੌਜ ਜ਼ਿਲ੍ਹੇ ਵਿੱਚ ਅਜਿਹਾ ਐਡਮਿਟ ਕਾਰਡ ਸਾਹਮਣੇ ਆਇਆ ਹੈ ਜੋ ਨਾ ਸਿਰਫ ਯੂਪੀ ਵਿੱਚ ਸਗੋਂ ਦੇਸ਼ ਭਰ ਵਿੱਚ ਸੁਰਖੀਆਂ 'ਚ ਹੈ। ਦਰਅਸਲ ਇਹ ਐਡਮਿਟ ਕਾਰਡ ਅਦਾਕਾਰ Sunny Leone ਦੇ ਨਾਂ ਤੇ ਜਾਰੀ ਕੀਤਾ ਗਿਆ ਹੈ। ਇਸ ਵਿੱਚ ਅਦਾਕਾਰ ਦੀਆਂ ਦੋ ਤਸਵੀਰਾਂ ਵੀ ਨੇ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਸੂਚਨਾ ਅਧਿਕਾਰੀਆਂ ਤੱਕ ਪਹੁੰਚੀ ਤਾਂ ਉਹ ਭੰਬਲ ਭੂਸੇ 'ਚ ਪੈ ਗਏ। ਪ੍ਰਸ਼ਾਸਨਿਕ ਅਮਲਾ ਵੀ ਹਰਕਤ ਵਿੱਚ ਆ ਗਿਆ। ਐਡਮਿਟ ਕਾਰਡ ਅਨੁਸਾਰ ਉਮੀਦਵਾਰ ਨੇ ਸ਼੍ਰੀਮਤੀ ਸੋਨੇ ਸ਼੍ਰੀ ਮੈਮੋਰੀਅਲ ਗਰਲਜ਼ ਕਾਲਜ ਤੀਰਵਾ ਵਿਖੇ ਪ੍ਰੀਖਿਆ ਦੇਣੀ ਸੀ। ਜਦੋਂ ਡਿਊਟੀ ਤੇ ਮੌਜੂਦ ਅਧਿਕਾਰੀਆਂ ਅਤੇ ਕਾਲਜ ਨੂੰ ਉਮੀਦਵਾਰਾਂ ਦੀ ਸੂਚੀ ਵਿੱਚ ਇਸ ਉਮੀਦਵਾਰ ਬਾਰੇ ਪਤਾ ਲੱਗਾ ਤਾਂ ਉਹ ਹੱਕੇ ਬੱਕੇ ਰਹਿ ਗਏ। ਵੇਖਦੇ ਹੀ ਵੇਖਦੇ Sunny Leone ਦੇ ਨਾਂ ਤੇ ਜਾਰੀ ਕੀਤਾ ਐਡਮਿਟ ਕਾਰਡ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਹਾਲਾਂਕਿ ਇਸ ਨੂੰ ਕਿਸੇ ਦੀ ਸ਼ਰਾਰਤ ਮੰਨਿਆ ਜਾ ਰਿਹਾ ਹੈ। ਜਦੋਂ ਐਡਮਿਟ ਕਾਰਡ ਵਾਇਰਲ ਹੋਇਆ ਤਾਂ ਉਹ ਉੱਤਰ ਪ੍ਰਦੇਸ਼ ਪੁਲਿਸ ਭਰਤੀ ਅਤੇ ਪ੍ਰਸ਼ਾਸਨ ਬੋਰਡ ਨੇ ਦੱਸਿਆ ਕਿ ਇਹ ਫਰਜ਼ੀ ਐਡਮਿਟ ਕਾਰਡ ਹੈ। ਜਦੋਂ ਕੁਝ ਉਮੀਦਵਾਰਾਂ ਨੇ ਫਾਰਮ ਭਰੇ ਤਾਂ ਉਹਨਾਂ ਦੇ ਐਡਮਿਟ ਕਾਰਡ ਜਾਰੀ ਕਰਨ ਸਮੇਂ ਗਲਤ ਫੋਟੋ ਅਪਲੋਡ ਹੋਈ ਹੈ। ਜਿਵੇਂ ਹੀ ਭਰਤੀ ਬੋਰਡ ਨੂੰ ਸ਼ਿਕਾਇਤ ਮਿਲੀ, ਅਜਿਹੇ ਐਡਮਿਟ ਕਾਰਡਾਂ ਦੀ ਛਾਂਟੀ ਕਰ ਦਿੱਤੀ ਗਈ ਅਤੇ ਫੋਟੋ ਸੈਕਸ਼ਨ ਖਾਲੀ ਅਪਲੋਡ ਕਰ ਦਿੱਤਾ ਗਿਆ। ਜਿਨ੍ਹਾਂ ਉਮੀਦਵਾਰਾਂ ਦੀ ਫੋਟੋ ਗਲਤ ਹੈ, ਉਹਨਾਂ ਉਮੀਦਵਾਰਾਂ ਨੂੰ ਆਪਣੀ ਫੋਟੋ ਅਤੇ ਆਧਾਰ ਕਾਰਡ ਨਾਲ ਪ੍ਰੀਖਿਆ ਕੇਂਦਰ ਤੇ ਪਹੁੰਚਣ ਦੀ ਹਦਾਇਤ ਕੀਤੀ ਗਈ।